ਪਾਣੀ ਵਾਲੀ ਟੈਂਕੀ ਦੇ ਕਮਰੇ ਵਿੱਚੋਂ ਮਿਲੀ ਲਾਪਤਾ ਨੌਜਵਾਨ ਦੀ ਲਾਸ਼।
ਲੱਭਣ ਹੀ ਡਿਆ, ਕਿਸੇ ਨੇ ਕਤਲ ਕਰਕੇ ਨਾ ਸੁੱਟਤਾ ਹੋਏ ਇੱਧਰ। ਤੇ ਅਚਾਨਕ ਆਪਾਂ ਉੱਥੇ ਮੋਟਰਸਾਈਕਲ ਲਾਤਾ ਤੇ ਉਹ ਮੁੰਡਾ ਇਹਨੇ ਆਣ ਕੇ ਵੇਖ ਲਿਆ, ਕਹਿੰਦਾ ਵੀ ਆਹ ਹੀ ਪਿਆ।
ਅੱਛਾ।
ਪਰਿਵਾਰਕ ਮੈਂਬਰਾਂ ਨੇ ਜਤਾਇਆ ਕਤਲ ਦਾ ਸ਼ੱਕ।
ਕੱਲ ਜੀ ਕਿ ਮੁੰਡਾ ਲੈ ਗਿਆ ਇਹਨੂੰ ਅਰਸ਼ ਨਾਂ ਦਾ, ਘਰੇ ਮੋਟਰਸਾਈਕਲ ਦਾ ਡੱਕ ਕੇ ਆਪ ਨਾਲ ਭਾ ਕੇ ਲੈ ਗਿਆ ਤੇ ਮੁੜ ਕੇ ਕੱਲ ਦਾ ਹੀ ਲਾਪਤਾ।
ਪਾਣੀ ਵਾਲੀ ਟੈਂਕੀ ਦਾ ਕਮਰਾ ਚੈੱਕ ਕੀਤਾ ਤੇ ਇਹਦੇ ਵਿੱਚ ਇਹਦੀ ਡੈੱਡ ਬੋਡੀ ਪਈ ਸੀ ਤੇ ਇਹਦੇ ਹੈੱਡ ਦੇ ਵਿੱਚੋਂ ਜਿਹੜਾ ਬਲੀਡਿੰਗ ਵੀ ਹੋਈ ਹੋਈ ਹੈ ਤੇ ਸ਼ੰਕਾ ਜ਼ਾਹਰ ਇਹੋ ਕੀਤੀ ਜਾ ਰਹੀ ਹੈ ਕਿ ਇਹ ਕਤਲ ਕਰਕੇ ਇਹਦੇ ਨੂੰ ਇੱਥੇ ਸੁੱਟਿਆ ਗਿਆ।
ਜ਼ਿਲ੍ਹਾ TARN TARAN ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਕਸਬਾ ਭਿੱਖੀਵਿੰਡ ਨਜ਼ਦੀਕ ਪਿੰਡ ਚੇਲਾ ਕਲੋਨੀ ਵਿਖੇ ਬੀਤੇ 2-3 ਦਿਨ ਤੋਂ ਲਾਪਤਾ ਇੱਕ ਨੌਜਵਾਨ ਦੀ ਲਾਸ਼ ਪਿੰਡ ਚੇਲੇ ਦੀ ਪਾਣੀ ਵਾਲੀ ਟੈਂਕੀ ਦੇ ਵਿੱਚੋਂ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਨੌਜਵਾਨ ਸਾਲਸ ਮਸੀਹ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਸਾਲਸ ਮਸੀਹ ਬੀਤੇ 2 ਦਿਨ ਤੋਂ ਲਾਪਤਾ ਹੈ, ਉਹ ਉਸ ਦੀ ਭਾਲ ਕਰ ਰਹੇ ਨੇ। ਤਾਂ ਇੰਨੇ ਨੂੰ ਪਿੰਡ ਦੇ ਰਹਿਣ ਵਾਲੇ ਇੱਕ ਨੌਜਵਾਨ ਨੇ ਦੱਸਿਆ ਕਿ ਸਾਲਸ ਮਸੀਹ ਪਿੰਡ ਦਰਾਜਕੇ ਵਾਲੀ ਸਾਈਡ ਨੂੰ ਗਿਆ ਹੋਇਆ। ਉਹਨਾਂ ਕਿਹਾ ਕਿ ਜਦ ਉਹਨਾਂ ਨੇ ਇਸ ਦੀ ਭਾਲ ਕਰਨੀ ਸ਼ੁਰੂ ਕੀਤੀ ਤਾਂ ਉਹ ਉਸ ਨੂੰ ਲੱਭਦੇ ਲੱਭਦੇ ਪਿੰਡ ਚੇਲਾ ਕਲੋਨੀ ਦੀ ਬਣੀ ਪਾਣੀ ਵਾਲੀ ਟੈਂਕੀ ਦੇ ਕਮਰੇ ਕੋਲ ਆਏ ਤਾਂ ਵੇਖਿਆ ਕਿ ਸਾਲਸ ਮਸੀਹ ਦੀ ਲਾਸ਼ ਉੱਥੇ ਪਈ ਹੋਈ ਸੀ ਤੇ ਉਸ ਦੇ ਸਿਰ ਵਿੱਚੋਂ ਖੂਨ ਨਿਕਲ ਰਿਹਾ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਇਸ ਦੀ ਜਾਣਕਾਰੀ ਤੁਰੰਤ ਥਾਣਾ ਭਿੱਖੀਵਿੰਡ police ਨੂੰ ਦਿੱਤੀ ਗਈ। ਪੀੜਤ ਪਰਿਵਾਰ ਨੇ ਜ਼ਿਲ੍ਹਾ TARN TARAN ਦੇ ਐਸਐਸਪੀ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਨੌਜਵਾਨ ਦਾ ਕਤਲ ਹੋਇਆ ਹੈ, ਜਿਸ ਦੀ ਡੂੰਘਾਈ ਨਾਲ ਜਾਂਚ ਕਰਕੇ ਕਤਲ ਕਰਨ ਵਾਲੇ ਵਿਅਕਤੀ ਨੂੰ ਕਾਬੂ ਕੀਤਾ ਜਾਵੇ। ਉਧਰ ਮੌਕੇ ਤੇ ਪਹੁੰਚੇ ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਪ੍ਰੀਤਇੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਡੈੱਡ ਹਾਊਸ ਪੱਟੀ ਵਿਖੇ ਭੇਜ ਦਿੱਤਾ ਗਿਆ। ਇਸ ਮਾਮਲੇ ਦੀ ਜਾਂਚ ਕਰਕੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਵੇਗੀ।
ਸਾਲਾ ਵਾ ਮੇਰਾ।
ਕੀ ਨਾਮ ਵੀਰ ਜੀ ਤੁਹਾਡਾ, ਕੀ ਨਾਮ ਹੈ ਤੇ ਕੀ ਗੱਲ ਕੀ ਹੋਈ ਹੈ?
ਇਹ ਮੇਰਾ ਨਾਮ ਯੂਮ ਸੀ। ਗੱਲ ਕੀ ਹੋਈ ਹੈ ਜੀ, ਲੱਭਣ ਡੇ ਸਵੇਰ ਦੇ ਲੱਭਣ ਡਿਆ, ਮੈਨੂੰ ਫੋਨ ਅਚਾਨਕ ਹੀ ਆਇਆ, ਕਹਿੰਦੇ ਵੀ ਕੱਲ ਦਾ ਲੱਭਣ ਨਹੀਂ ਡਿਆ ਤੇ ਤੁਸੀਂ ਮਾੜਾ ਜਿਹਾ ਤੁਹਾਡੇ ਕੋਲ ਤੇ ਨਹੀਂ ਆਇਆ?
ਹੂੰ।
ਤੇ ਮੈਂ ਕਿਹਾ ਨਹੀਂ, ਆਂਦੇ ਰਾਤ ਦਾ ਹੀ ਗਾਇਬ ਆ। ਤੇ ਨਾਲ ਦੀ ਫਿਰ ਕਹਿੰਦੀ ਵੀ ਮਾੜਾ ਜਿਹਾ ਹੋ ਆਈਏ।
ਹੂੰ।
ਤੇ ਅਸੀਂ ਫਿਰ ਆਏ ਤੇ ਮੁੰਡੇ ਹੀ ਆਏ ਨਾਲ ਹੀ ਮੇਰੇ, ਤੇ ਅਸੀਂ ਜਾ ਕੇ ਉਧਰ ਵੇਖ ਕੇ ਆਏ, ਜਿਹਦੇ ਮੁੰਡੇ ਨੇ ਸਾਨੂੰ ਦੱਸਿਆ ਵਾ ਕਿ ਮੇਰੇ ਨਾਲ ਹੀ, ਕਹਿੰਦਾ ਮੈਂ ਇਹਨੂੰ ਇੱਥੇ ਉਤਾਰ ਕੇ ਆਇਆ ਵਾਂ। ਉਹ ਮੁੰਡੇ ਨੇ ਸਾਨੂੰ ਦੱਸ ਵੀ ਦਿੱਤਾ ਵੀ ਜਾ ਕੇ ਦਰਾਜ ਇੱਧਰ ਹੀ ਚੇਲੇ ਦੇ ਦਰਾਜ ਗੱਲ ਵੇਖੋ, ਉੱਥੇ ਤੁਹਾਨੂੰ ਲੱਭ ਜਾਣਾ ਵਾ।
ਰਾਜੀਆਂ ਦਰੂਜੀਆਂ ਵੱਲ ਵੇਖੋ ਕਈ ਬਾਕੀ ਨਹਿਰਾਂ ਨੂਰਾਂ ਤੇ ਵੇਖ ਕੇ ਆਏ, ਪੁੱਛ ਗਿੱਛ ਕਰਕੇ ਆਏ।
ਅਸੀਂ ਇੱਧਰੋਂ ਨਹਿਰਾਂ ਨੂਰਾਂ ਤੇ ਸਾਰੇ ਲੱਭ ਲੁੱਭ ਆਏ, ਇੱਧਰੋਂ ਸਾਰੇ ਪੁੱਛ ਗਿੱਛ ਆਏ ਵੀ ਇੱਧਰ ਨੂੰ ਆਇਆ ਕਿ ਨਹੀਂ ਆ।
ਹੂੰ।
ਤੇ ਬਾਅਦ ਚ ਉੱਧਰੋਂ ਸਾਨੂੰ ਲੱਭਾ ਨਹੀਂ। ਤੇ ਮੈਂ ਇਹਨਾਂ ਮੁੰਡੇ ਨੂੰ ਅਚਾਨਕ ਹੀ ਕਿਹਾ, ਮੈਂ ਕਿਹਾ ਯਾਰ ਇੱਕ ਵਾਰੀ ਨਾ, ਮੈਂ ਕਿਹਾ ਇੱਥੇ ਵੇਖ ਲਈਏ ਕਿਸੇ ਨੇ, ਚਲੋ ਲੱਭਣ ਹੀ ਡਿਆ, ਕਿਸੇ ਨੇ ਕਤਲ ਕਰਕੇ ਨਾ ਸੁੱਟਤਾ ਹੋਏ ਇੱਧਰ।
ਹੂੰ।
ਤੇ ਅਚਾਨਕ ਆਪਾਂ ਉੱਥੇ ਮੋਟਰਸਾਈਕਲ ਲਾਤਾ ਤੇ ਉਹ ਮੁੰਡਾ ਇਹਨੇ ਆਣ ਕੇ ਵੇਖ ਲਿਆ, ਕਹਿੰਦਾ ਵੀ ਆਹ ਹੀ ਪਿਆ।
ਅੱਛਾ। ਅੱਛਾ।
ਤੇ ਅਸੀਂ ਫਿਰ ਮੋਟਰਸਾਈਕਲ ਉੱਥੇ ਲਾ ਕੇ ਤੇ ਅਸੀਂ ਵੇਖਿਆ।
ਕੀ ਨਾਂ ਕੀ ਹੈ ਇਹਦਾ, ਵੀਰ ਦਾ ਨਾਮ ਕੀ ਹੈ?
ਇਹਦੇ ਨਾਲ ਫਲਾਸ ਸੀ, ਕੁਵਾਰਾ ਸੀ।
ਇੱਕ ਵਾਰਾ ਸੀ ਜਾਂ? ਅੱਛਾ।
ਕੀ ਨਾਂ?
ਮੇਰਾ ਨਾਮ ਮਾਨੂਵੇਲ ਜੀ।
ਅੱਛਾ, ਜਿਹੜਾ ਇੱਥੇ ਇੱਕ ਲਾਸ਼ ਮਿਲੀ, ਉਹ ਕੀ ਲੱਗਦੇ ਤੁਹਾਡੇ?
ਮੇਰਾ ਭਤੀਜਾ ਜੀ।
ਕੀ ਮਸਲਾ ਕੀ ਹੋਇਆ, ਕੋਈ ਪਤਾ ਲੱਗਾ ਇਹ ਗੱਲ ਦਾ?
ਮਸਲਾ ਕੱਲ ਜੀ ਕਿ ਮੁੰਡਾ ਲੈ ਗਿਆ ਇਹਨੂੰ ਅਰਸ਼ਰ ਨਾਂ ਦਾ, ਘਰੇ ਮੋਟਰਸਾਈਕਲ ਦਾ ਡੱਕ ਕੇ ਆਪ ਨਾਲ ਭਾ ਕੇ ਲੈ ਗਿਆ।
ਉਹ ਕਿੱਥੋਂ ਦਾ ਮੁੰਡਾ ਅਰਸ਼?
ਉਹ ਉੱਥੋਂ ਲੱਗ ਹੋਈ ਸਾਡੀ।
ਅੱਛਾ।
ਤੇ ਮੁੜ ਕੇ ਕੱਲ ਦਾ ਹੀ ਲਾਪਤਾ ਸੀ।
ਤੁਸੀਂ ਉਸ ਮੁੰਡੇ ਨਾਲ ਬਾਅਦ ਸੰਪਰਕ ਕੀਤੇ ਕੋਈ ਕਿ ਨਹੀਂ?
ਕੀਤਾ ਸੀ, ਉਹਨਾਂ ਗਿਆ ਸੀ, ਉਹ ਕਹਿੰਦਾ ਮੈਨੂੰ ਨਹੀਂ ਪਤਾ, ਆਹ ਸਾਈਡ ਤੇ ਜਾ ਕੇ ਦੇਖ ਲਓ, ਦਰਾਜ ਵਾਲੀ ਸਾਈਡ ਤੇ ਜਿੱਥੇ ਦੀ ਡੈੱਡ ਬੋਡੀ ਪੜੀ।
ਅੱਛਾ, ਤੇ ਤੁਹਾਨੂੰ ਇਹ ਕਦੋਂ ਪਤਾ ਲੱਗਾ ਵੀ ਡੈੱਡ ਬੋਡੀ ਉੱਥੇ ਪਈ ਹੈ?
ਇਹ ਸਾਡੇ ਮੁੰਡੇ ਲੱਭਦੇ ਪਏ ਸੀ ਸਾਰੀ ਜਗ੍ਹਾ ਤੇ।
ਅੱਛਾ।
ਤੇ ਉੱਥੇ ਕਿਤੇ ਨਹੀਂ ਮਿਲਿਆ ਤੇ ਫਿਰ ਜਾਣ ਲੱਗੇ ਇੱਥੇ ਉਹਨਾਂ ਵੇਖਿਆ ਤੇ ਇੱਥੇ ਡੈੱਡ ਬੋਡੀ ਉਹਦੀ।
ਤੁਹਾਨੂੰ ਹੁਣ ਪਤਾ ਲੱਗਾ ਇਹ ਕੱਲ ਦੀ ਆ ਲੈ ਕੇ ਗਿਆ?
ਹਾਂਜੀ, ਕੱਲ।
ਕੱਲ ਕਿੰਨੇ ਕੁ ਵਜੇ ਦਾ ਵਾਕਿਆ?
ਕੱਲ 12 ਕੁ ਵਜੇ ਦਾ।
ਦੁਪਹਿਰ ਦਾ?
ਹਾਂਜੀ।
ਸਰ, ਇੱਕ ਜਿਹੜੀ ਡੈੱਡ ਬੋਡੀ ਜਿਹੜੀ ਦਰਾਜਕਿਆਂ ਦੇ ਇੱਕ ਟੈਂਕੀ ਦੇ ਕਮਰੇ ਦੇ ਵਿੱਚੋਂ ਬੰਦ ਚੋਂ ਬਰਾਮਦ ਹੋਈ ਹੈ ਸਰ, ਉਹ ਕੌਣ ਹੈ ਜਿਹੜਾ ਵਿਅਕਤੀ ਹੈ?
ਇਹ ਆਪਣਾ ਸਾਲਸ ਮਸੀਹ ਹੈ, ਕੱਲ ਦਾ ਆਪਣੇ ਦੋਸਤਾਂ ਦੇ ਨਾਲ ਗਿਆ ਸੀਗਾ ਤੇ ਕੱਲ ਦਾ ਹੀ ਮਿਸਿੰਗ ਹੈ। ਇਹਦੇ ਜਿਹੜੇ ਵਾਰਸ ਆ ਉਹ ਲੱਭਦੇ ਫਿਰ ਰਹੇ ਸੀ। ਜਦੋਂ ਇਹ ਚੇਲੇ ਦੇ ਬਾਹਰ ਜਿਹੜੀ ਆ ਪਾਣੀ ਵਾਲੀ ਟੈਂਕੀ ਦਾ ਕਮਰਾ ਚੈੱਕ ਕੀਤਾ ਤੇ ਇਹਦੇ ਵਿੱਚ ਇਹਦੀ ਡੈੱਡ ਬੋਡੀ ਪਈ ਸੀ ਤੇ ਇਹਦੇ ਹੈੱਡ ਦੇ ਵਿੱਚੋਂ ਜਿਹੜਾ ਬਲੀਡਿੰਗ ਵੀ ਹੋਈ ਹੋਈ ਹੈ ਤੇ ਸ਼ੰਕਾ ਜ਼ਾਹਰ ਇਹੋ ਕੀਤੀ ਜਾ ਰਹੀ ਹੈ ਵੀ ਇਹ ਕਤਲ ਕਰਕੇ ਇਹਦੇ ਨੂੰ ਇੱਥੇ ਸੁੱਟਿਆ ਗਿਆ, ਕਿਉਂਕਿ ਗਰਮੀ ਦਾ ਸੀਜ਼ਨ ਆ ਤੇ ਕੱਲ ਦੀ ਬੋਡੀ ਇੱਥੇ ਆ ਤੇ ਸਮੈਲ ਵੀ ਦੇ ਗਈ ਆ। ਅਸੀਂ ਇਹਨਾਂ ਦੇ ਵਾਰਸਾਂ ਨੂੰ ਉਡੀਕ ਰਹੇ ਹਾਂ। ਇਹਨਾਂ ਦੀ ਸਟੇਟਮੈਂਟ ਤੇ ਜੋ ਇਹ ਸਟੇਟਮੈਂਟ ਦਿੰਦੇ ਉਹਦੇ ਮੁਤਾਬਕ ਕਾਰਵਾਈ ਕਰਕੇ ਤੇ ਇਹਦੀ ਜਿਹੜੀ ਨੈਕਸਟ ਇਨਵੈਸਟੀਗੇਸ਼ਨ ਆ ਉਹ ਅਮਲ 'ਚ ਲਿਆਂਦੀ ਜਾਊਗੀ ਤੇ ਡੈੱਡ ਬੋਡੀ ਜਿਹੜੀ ਆ ਉਹ ਡੈੱਡ ਹਾਊਸ ਭੇਜ ਕੇ ਤੇ ਇਹਦਾ ਪੋਸਟਮਾਰਟਮ ਕਰਾਇਆ ਜਾ ਰਿਹਾ।